ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲੋ ਜੀ, ਆਪਾਂ ਆ ਗਏ ਸੀਗੇ ਘਰੇ, ਠੀਕ ਹੈ।
ਇੰਨੀ ਕੁ ਰਹਿ ਗਿਆ ਬੀਜਣੇ ਨੂੰ?
ਥੋੜੀ ਜਿਹੀ ਰਹਿ ਗਈ ਬਸ, ਉਹ ਤਾਂ ਇੱਧਰ ਖੰਜੂਰ ਪਾਣੇ ਵਾਲੇ ਤਿਆਰ ਹੈ।
ਮੈਂ ਟਰੈਕਟਰ ਲੈ ਗਿਆ, ਫਿਰ ਰੋਟੀ ਖਾ।
ਰੋਟੀ ਖਾ ਲਓ, ਉਹਨਾਂ ਨੂੰ ਤਾਂ ਖਿਲਾਇਆ ਹੀ ਮੈਂ ਉੱਥੇ। ਤੁਸੀਂ ਵੀ ਖਾ ਲਓ ਆਪਣੀ ਰੋਟੀ।
ਪਤਾ ਕਿਆ ਕਰਨਾ? ਉਹ ਪੱਤਰੇ ਕੇ ਪਿੱਛੇ ਤੇ ਕੜਕੀ ਲਿਆਓ ਇੱਕ।
ਕਿੱਥੇ ਚੂਹੇ?
ਚੂਹੇ ਨਹੀਂ, ਉਹ ਨਿਓਲੇ ਵਾਸਤੇ ਹੈ।
ਅੱਛਾ, ਉਹ ਫਸ ਜੂਗਾ।
ਹਾਂ, ਮਾਰ ਦੇਗੀ ਉਹ, ਰੋਟੀ ਪਾ ਕੇ।
ਉਹ ਜਿਹੜੀ ਟੱਕ ਦੇ ਕੇ ਜੀ ਕਰਾ, ਵਿੱਚੇ ਗਰਦਨ ਫਸਾ ਦਵਾ ਏ।
ਹਾਂ, ਉਹ ਲਿਆਓ।
ਠੀਕ ਹੈ ਬਈ, ਸਾਡੇ ਘਰੇ ਨਿਓਲਾ ਫਿਰ ਰਿਹਾ, ਉਹਦਾ ਇਲਾਜ ਦੱਸ ਦਿਓ ਕੋਈ।
ਪਿੰਜਰਾ ਰੱਖੋ ਉਰੇ।
ਬਹੁਤ ਤਕੜਾ ਹੈ।
ਕੋਈ ਨਹੀਂ, ਪਿੰਜਰਾ ਲਿਆਓ ਬੜਾ ਸਾਰਾ ਫਿਰ।
ਠੀਕ ਹੈ ਵੀ, ਸਾਡੇ ਘਰੇ ਨਿਓਲਾ ਫਿਰ ਰਿਹਾ ਹੈ, ਉਹਦਾ ਇਲਾਜ ਦੱਸ ਦਿਓ ਸਾਨੂੰ ਕੀ ਕਰੀਏ। ਪਾਪਾ ਜੀ ਤਾਂ ਕਹਿੰਦੇ ਕੜੱਕੀ ਲਿਆ, ਕੜੱਕੀ ਦੇ ਵਿੱਚ ਫਸਾ ਦਾਂਗੇ ਕਹਿੰਦੇ ਉਹਨੂੰ। ਮੈਂ ਤਾਂ ਕੱਲ ਜਦੋਂ ਮੱਝਾਂ ਕੋਲ ਗਈ, ਨਿਓਲਾ ਫਿਰੇ, ਮੈਂ ਤਾਂ ਵਾਪਸ ਮੁੜੇ ਹੀ। ਮੈਂ ਕਿਹਾ ਮੈਂ ਤਾਂ ਨਹੀਂ ਜਾਂਦੀ ਹੈਗੀ ਉੱਥੇ ਮੱਝਾਂ ਕੋਲੇ। ਲਓ ਜੀ, ਹੁਣ ਤੋੜੀਏ ਸਾਗ। ਪਾਲਕ ਤਾਂ ਹੋ ਗਈ ਐਨ ਵਧੀਆ, ਸਾਗ ਹੈਗਾ ਘੱਟ। ਧਨੀਆ ਸਾਡੇ ਬਈ ਜਮਾ ਨਹੀਂ ਜੰਮਿਆ ਹੈਗਾ, ਧਨੀਏ ਨੂੰ ਪਤਾ ਨਹੀਂ ਕਿਆ ਹੋ ਗਿਆ ਕਿਆ ਨਹੀਂ। ਸੋ ਮੈਂ ਪਾਪਾ ਜੀ ਨੂੰ ਕਹਿ ਰਹੀ ਸੀਗੀ ਹੁਣ, ਮੈਂ ਕਿਹਾ ਪਾਪਾ ਜੀ ਧਨੀਆ ਬੀਜ ਦਿਓ ਤੁਸੀਂ। ਪਾਪਾ ਜੀ ਨੇ ਪਤਾ ਸਾਡੇ ਕਿਆ ਕਰਦੇ ਨੇ, ਉਹ ਕਰਦੇ ਨੇ ਪਰਾਲੀ ਪਾ ਦਿੰਦੇ ਨੇ ਧਨੀਆ ਬੀਜ ਕੇ, ਉਹਦੇ ਨਾਲ ਜਲਦੀ ਜੰਮ ਜਾਂਦਾ ਇਹ। ਪਾਲਕ ਤਾਂ ਐਨ ਵਧੀਆ ਹੋਈ ਪਈ ਹੈ, ਕਿਉਂਕਿ ਚਾਕੂ ਨਾਲ ਵੱਢ ਲਈ ਸੀਗੀ ਨਾ ਪਾਲਕ ਪਹਿਲਾਂ ਵੀ ਆਪਾਂ ਨੇ। ਕਿਸੇ ਦਿਨ ਪਾਲਕ ਦੇ ਪਕੌੜੇ ਬਣਾਈਏ। ਪਰ ਪਾਲਕ ਦੇ ਪਕੌੜੇ ਉਦੋਂ ਨਹੀਂ ਖਾਂਦਾ, ਆਲੂ ਪਾਲਕ ਪਿਆਜ਼ ਮਿਕਸ ਕਰਕੇ ਨਾ ਪਕੌੜੇ ਬਣਾਵਾਂਗੇ। ਕੋਈ ਪ੍ਰੋਗਰਾਮ ਵੀ ਨਹੀਂ ਹੈ ਵੀ ਉਹ 'ਚ ਪਕੌੜੇ ਪਕੌੜੇ ਬਣਾ ਲਈਏ, ਕੋਈ ਬਰਥਡੇ ਕੋਈ ਕੁਛ। ਮੇਥੇ ਨਾ ਮੇਰੀ ਸਲਾਹ ਹੋ ਰਹੀ ਹੈ ਵੀ ਨਾ ਮੈਂ ਮੇਥਿਆਂ ਨੂੰ ਵੱਢ ਕੇ ਪੱਟ ਦਿੰਨੀ ਇਹਨਾਂ ਨੂੰ, ਕਿਉਂਕਿ ਇਹ ਪੱਕਣੇ ਸ਼ੁਰੂ ਹੋ ਗਏ। ਫਿਰ ਨਾ ਦੁਬਾਰੇ ਬੀਜ ਲਾਂਗੇ, ਕਿਉਂਕਿ ਆਪਣੇ ਕੋਲ ਇੱਕ ਕਿਆਰੀ ਹੋਰ ਹੈਗੀ ਹੈ ਮੇਥਿਆਂ ਦੀ। ਅੰਬ ਦੇ ਕੋਲੋਂ ਵੱਢ ਲਾਂ ਮੈਂ ਇੱਧਰੋਂ। ਅੰਬ ਵੀ ਫੁੱਟਣਾ ਸ਼ੁਰੂ ਹੋ ਗਿਆ। ਗਡਾਈ ਹੋਊਗੀ ਇਹਨਾਂ ਦੀ, ਗਡਾਈ ਹੋ ਗਿਆ ਨਾ, ਕਬਾੜ ਕੱਢ ਹੋ ਜੂਗਾ ਵਿੱਚੋਂ। ਕਬਾੜ ਕਾਫੀ ਜੰਮਿਆ ਪਿਆ। ਉਹਨੇ ਕਿਹਾ ਸੀਗਾ ਭਾਈ ਨੇ, ਜਦੋਂ ਪਾਲਕ ਲੈ ਕੇ ਆਈ ਸੀਗੀ ਮੈਂ, ਕਹਿੰਦਾ ਵੀ ਇਹ ਤਾਂ ਬਹੁਤ ਵਧੀਆ ਪਾਲਕ ਹੋਊਗੀ, ਵੀ ਐਨ ਗੁੱਛੇ ਗੁੱਛੇ ਜੇ ਪਾਲਕ ਦੇ ਹੋਣਗੇ। ਸਹੀ ਗੱਲ ਐ, ਐਨ ਵੱਡਾ ਪੱਤਾ ਹੈ ਪਾਲਕ ਦਾ ਤੇ ਗੁੱਛੇ 'ਚ ਭਰੇ ਪਏ ਨੇ। ਜੇ ਜ਼ਿਆਦਾ ਵੱਡੀ ਹੋ ਗਈ ਇਹਨੇ ਅੰਬ ਦੱਬ ਲੈਣਾ। ਆਹ ਜਿਹੜੀ ਨੇੜੇ ਵਾਲੀ ਨਾ ਅੰਬ ਦੇ, ਉਹ ਵੱਢ ਲਵਾਂ, ਨਾਲੇ ਅੰਬ ਨੂੰ ਥੋੜੀ ਜਿਹੀ ਹਵਾ ਜਿਹੀ ਲੱਗ ਜੂਗੀ।
ਲੋ ਜੀ, ਪਾਲਕ ਤਾਂ ਬਸ ਬਥੇਰੀ ਹੈ। ਕੁਛ ਕਬਾੜ ਨਿਕਲ ਜਾਣਾ ਹੈ। ਬਸ ਥੋੜਾ ਜਿਹਾ ਬਣਾਉਂਗੀ ਸਾਗ, ਜ਼ਿਆਦਾ ਤਾਂ ਫਿਰ ਉਹੀ ਗੱਲ ਹੈ, ਫਿਰ ਕਾਫੀ ਦਿਨ ਚੱਲੀ ਜਾਂਦਾ, ਫਿਰ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ। ਬਸ ਐਨੀ ਪਾਲਕ ਵੱਢ ਲਈ, ਮੈਂ ਥੋੜਾ ਸਾਗ ਵੱਢ ਲਵਾਂ। ਲੋ ਜੀ, ਸਾਗ ਆਪਾਂ ਨੇ ਤੋੜ ਲਿਆ, ਤੋੜ ਕੇ ਲਿਆ, ਬਸ ਮੈਂ ਚਾਕੂ ਨਾਲ ਵੱਢ ਲਿਆ, ਤੋੜਨ ਦਾ ਟਾਈਮ ਲੱਗਣਾ ਸੀਗਾ। ਠੀਕ ਹੈ, ਤੇ ਪਾਪਾ ਜੀ ਨੇ ਬੀਜੇ ਹੋਏ ਨੇ ਬਾਹਰ ਛੋਲੇ। ਪਹਿਲਾਂ ਇਹਨੂੰ ਸਾਗ ਨੂੰ ਰੱਖਿਆ ਮੈਂ ਅੰਦਰ। ਆਏ ਹਾਏ, ਥੱਕ ਗਈ, ਸਵੇਰ ਦੀ ਲੱਗੀ ਹੋਈ ਹਾਂ, ਪਰ ਅੱਜ ਤਾਂ ਉੱਠੀ ਵੀ ਲੇਟ ਸੀਗੀ, ਅੱਜ ਅੱਖ ਲੇਟ ਖੁੱਲੀ, ਅੱਜ 6:15 ਵਜੇ ਅੱਖ ਖੁੱਲੀ। ਤੇ ਸਾਗ ਨੂੰ ਮੈਂ ਸੋਚਦੀ ਇੱਥੇ ਬੈਠ ਕੇ ਨਾ ਸਵਾਰ ਲਵਾਂ, ਇੱਥੇ ਹੀ ਸਵਾਰ ਲੂੰਗੀ, ਪਰ ਉਸ ਤੋਂ ਪਹਿਲਾਂ ਛੋਲੇ ਵੀ ਵੱਢ ਲਿਆ ਮੈਂ ਚਾਕੂ ਨਾਲ। ਕੋਈ ਹੋਰ ਭਾਂਡਾ ਲੈ ਕੇ ਆਨੀ ਆ ਬਾਹਰ ਸਵਾਰ ਕੇ ਨਾ, ਬਸ ਬਹੁਤ ਹੈ ਇੰਨਾ ਕੁ ਸਾਗ। ਫਿਰ ਉਹੀ ਗੱਲ ਹੈ, ਫਿਰ ਜ਼ਿਆਦਾ ਦਿਨ ਚੱਲੀ ਜਾਂਦਾ ਹੈ, ਫਿਰ ਉਹ ਨਾ ਖਾਵੇ ਕੋਈ ਨਾ ਵਾਸਤੇ। ਬਸ ਹੁਣ ਤੋੜ ਕੇ ਸਵਾਰ ਕੇ। ਹਾਂਜੀ, ਠੀਕ ਹੈ। ਹੈਂ? ਅੱਛਾ। ਠੀਕ ਹੈ। ਕਣਕ ਵਾਲਾ ਪੈਪ ਲੈ ਕੇ ਆਣਾ ਇੱਕ। ਹਾਂ, ਹਾਂ, ਢੱਕਣ ਦਾ ਲੈ ਕੇ ਆਣਾ। ਭਈਆ ਸਾਡੇ ਢੱਕਣ ਤੋੜਦੇ ਸੀਗਾ, ਪਾਪਾ ਜੀ ਨੇ ਸਾਡੇ ਟਰੈਕਟਰ ਚੜਾ ਦੇ ਤੇ। ਪਹਿਲਾਂ ਤਾਂ ਵਿਚਾਰਾ ਐਂ ਚੱਲਦਾ ਰਿਹਾ ਰਿੜ ਰਿੜ ਕੇ, ਫਿਰ ਜਦੋਂ ਢੱਕਣ ਦੇ ਟਾਇਰ ਦਾ ਪੈਰ ਚੜਾ ਤਿਆ, ਢੱਕਣ ਟੁੱਟ ਗਿਆ। ਮੈਂ ਕਹੀ ਜਾਵਾਂ, ਪਤਾ ਨਹੀਂ ਕੌਣ ਤੋੜ ਗਿਆ, ਪਤਾ ਨਹੀਂ ਕੌਣ ਤੋੜ ਗਿਆ। ਪਾਪਾ ਜੀ ਕਹਿੰਦੇ ਮੇਰੇ ਤੋਂ ਟੁੱਟਿਆ ਸੀਗਾ। ਆਹ ਦੇਖੋ, ਸਾਡੇ ਪਾਪਾ ਨੇ ਇੰਨੀ ਸਾਰੀ ਸੂੰਹ ਬੀਜਤੀ ਆਹ ਨੇੜੇ ਹੀ ਜਮਾਂ ਗੇਟ ਦੇ। ਮੈਂ ਸਗੋਂ ਖੀਜ ਰਹੀ ਹਾਂ ਹੁਣ, ਮੈਂ ਕਿਹਾ ਆਹ ਇੰਨੀ ਕੁ ਜਗ੍ਹਾ ਤਾਂ ਛੱਡ ਦਿੰਦੇ ਵੀ ਉਧਰ ਉਧਰ ਬੀਜੀ ਜਾਂਦੇ ਤੁਸੀਂ, ਜਿੰਨੀ ਮਰਜ਼ੀ ਸੂੰਹ ਬੀਜਣੀ ਸੀਗੀ। ਆਹ ਜਮਾਂ ਗੇਟ ਦੇ ਮੂਹਰੇ ਬੀਜਤੀ ਚੱਕ ਕੇ। ਆਹ ਹੁਣ ਵਢਾ ਦੇਣੀ ਮੈਂ ਅੱਜ ਭਈਆ ਦਾ। ਪਾਪਾ ਕਹਿੰਦੇ ਨਾ ਵਢਾਈ ਨਾ, ਮੈਂ ਕਿਹਾ ਨਾ, ਮੈਂ ਤਾਂ ਵਢਾ ਦੇਣੀ ਹੈ ਇਹ। ਕਿਉਂ ਐ ਆ ਨਾ, ਕੋਈ ਨਾ ਕੋਈ ਚੀਜ਼ ਲੁੱਕ ਕੇ ਬੈਠੀ ਰਹਿੰਦੀ ਵਿੱਚ। ਜਿਵੇਂ ਹੁਣ ਨਿਓਲਾ ਫਿਰ ਰਿਹਾ, ਹੁਣ ਸਾਨੂੰ ਡਰ ਲੱਗਦਾ ਨਿਓਲੇ ਕਰਕੇ, ਹਨਾ, ਵੀ ਕੀ ਇਤਬਾਰ ਹੈ। ਆਹ ਦੇਖੋ, ਆਹ ਛੋਲੇ ਬੀਜੇ ਹੋਏ ਨੇ, ਅਨਾਰ ਲੱਗ ਰਹੇ ਨੇ, ਫੁੱਲ ਵਾਧੂ ਆ ਰਿਹਾ। ਹੋ ਸਕਦਾ ਇਸ ਵਾਰੀ ਆਪਣੇ ਔਲਾ ਵੀ ਲੱਗ ਜਾਵੇ। ਆਹ ਪਤਾ ਨਹੀਂ ਕੀ ਹੈ, ਕਿੰਨੂ ਹੈ ਕਿ ਕੀ ਆ ਜੀ, ਅਸੀਂ ਤਾਂ ਇਹਨੂੰ ਨਿੰਬੂ ਸਮਝਦੇ ਸੀਗੇ, ਪਰ ਇਹਨੂੰ ਇਸ ਵਾਰੀ ਪਹਿਲੀ ਵਾਰੀ ਫਲ ਆਇਆ। ਝੜ ਬਹੁਤ ਰਹੇ ਨੇ, ਪਾਣੀ ਦਊਂਗੇ ਇਹਨੂੰ, ਪਾਣੀ ਨਹੀਂ ਦਿੱਤਾ ਜਾਂਦਾ ਹੈਗਾ, ਫੁੱਟਣਾ ਸ਼ੁਰੂ ਹੋ ਗਿਆ ਸੀਗਾ ਹੁਣ ਇਹ। ਲੋ ਜੀ, ਪਹਿਲਾਂ ਆਪਾਂ ਛੋਲੇ ਤੋੜ ਲਈਏ।
ਵਿੱਚੇ ਪਾਲਕ ਬੀਜਤੀ, ਪਤਾ ਨਹੀਂ ਸਾਗ ਬੀਜਿਆ ਹੋਇਆ ਕਿਆ ਕਿਆ। ਮਾੜੀ ਜਿਹੀ ਜਗ੍ਹਾ ਕਰਕੇ ਨਾ ਬਸ ਉੱਥੇ ਹੀ ਬੀਜ ਦਿੰਦੇ ਨੇ। ਇੱਥੇ ਆਪਾਂ ਨੇ ਬੀਜੀ ਸੀਗੀ ਉਹ ਜੋਈ, ਪਤਾ ਨਹੀਂ ਕੀ ਬੀਜੀ ਹੋਈ ਹੈ। ਲਓ ਜੀ, ਸੋਏ ਜਵੈਣ ਹਜੇ ਜੰਮੇ ਨਹੀਂ ਹੈਗੇ। ਬੀਜੇ ਤਾਂ ਉਹ ਵੀ ਹੋਏ ਨੇ, ਪਤਾ ਨਹੀਂ ਬੀਜੇ ਨਹੀਂ, ਪਤਾ ਨਹੀਂ ਬੀਜਤੇ, ਮੈਨੂੰ ਇਹ ਵੀ ਨਹੀਂ ਪਤਾ ਹੈਗਾ। ਹਜੇ ਤਾਂ ਕੱਚੇ ਕੱਚੇ ਨੇ ਇਹ, ਹਜੇ ਤਾਂ ਐਂ ਵੱਢ ਹੋ ਜਾਣੇ, ਫੇਰ ਇਹਨਾਂ ਦੇ ਪੱਤੇ ਪੱਤੇ ਤੋੜ ਹੋਇਆ ਕਰਨਗੇ। ਇੱਥੇ ਛਾਂ ਹੈ ਨਾ, ਠੰਡੇ ਪਏ ਨੇ, ਜਿਵੇਂ ਵੀ ਓਸ ਉਤਰੀ ਹੋਣੀ ਹੈਗੀ ਇਹਨਾਂ ਤੋਂ, ਐ ਲੱਗ ਰਿਹਾ। ਹੁਣ ਤਾਂ ਅਜੀਬ ਜਿਹਾ ਮੌਸਮ ਹੈ, ਇੱਕ ਮੱਖੀਆਂ ਜਿਹੀ ਨਹੀਂ ਹੁੰਦੀਆਂ, ਭੀਂ ਭੀਂ ਜੀ ਕਰਦੀਆਂ ਫਿਰੀ ਜਾਂਦੀਆਂ ਨੇ। ਬਸ ਬਹੁਤ ਹੈ ਇੰਨਾ ਸਾਰਾ ਸਮਾਨ। ਪਹਿਲਾਂ ਸਾਡੇ ਪਾਪਾ ਜੀ ਨੇ ਇਹਨਾਂ ਨੂੰ ਭਿਉਂ ਕੇ ਰੱਖਿਆ 2 ਦਿਨ, ਫੇਰ ਉਹ ਤੋਂ ਬਾਅਦ ਚ ਬੀਜੇ ਇਹ। ਲਓ ਜੀ, ਇੰਨੇ ਕੁ ਬਹੁਤ ਨੇ ਬਸ। ਲਓ ਜੀ, ਹੁਣ ਸਾਗ ਸਵਾਰ ਲਈਏ। ਆਹ ਸਿੱਟ ਲਵਾਂ ਪਾਉਣਾ ਜਿਹਾ। ਹੁਣ ਤਾਂ ਬਾਹਰ ਜੀ ਲੱਗਿਆ ਕਰੂਗਾ। ਇਹਦੇ ਉੱਪਰ ਰੱਖ ਲਵਾਂ ਵੈਸੇ ਸਵਾਰ ਸਵਾਰ ਕੇ। ਪਹਿਲਾਂ ਤਾਂ ਇਹੀ ਦੇਖ ਲਵਾਂ ਚਣੇ। ਹਜੇ ਤਾਂ ਇਹਨਾਂ ਦੇ ਵਿੱਚ ਕੋਈ ਐਡਾ ਖਾਸ ਕਬਾੜ ਨਹੀਂ ਜੰਮਿਆ ਹੋਇਆ ਹਨਾ, ਨਾ ਇਹ ਜਿਵੇਂ ਵੀ ਪੱਕੇ ਨੇ ਵੀ ਜ਼ਿਆਦਾ ਸਵਾਰਨ ਦੀ ਲੋੜ ਹੈ। ਹਜੇ ਤਾਂ ਕੱਚਾ ਕੱਚਾ ਹੀ ਸਾਗ ਹੈ। ਟਾਈਮ ਪਤਾ ਕਿੰਨਾ ਹੋ ਰਿਹਾ? 2:40। ਮਤਲਬ ਕਿ ਜਦੋਂ ਦੀ ਮੈਂ ਉੱਠੀ, ਇੱਕ ਵਾਰੀ ਵੀ ਇਹ ਨਹੀਂ ਬੈੱਡ ਤੇ ਬੈਠ ਕੇ ਦੇਖ ਲਿਆ ਜਾਂ ਪੈ ਕੇ ਦੇਖ ਲਿਆ। ਉਦੋਂ ਦੀ ਉਹ ਕੰਮ ਲੱਗੀ ਹੋਈ ਹੈ। ਚਣੇ ਦਾ ਸਮਾਨ ਹੋ ਗਏ, ਚਣੇ ਚ ਏਡਾ ਕੁਛ ਖਾਸ ਹੈਗਾ ਨਹੀਂ ਸੀਗਾ। ਸਾਗ ਵੀ ਵੈਸੇ ਹੀ ਦੇਖ ਦੇਖ ਕੇ ਸਵਾਰ ਸਵਾਰ ਕੇ ਰੱਖ ਲੈਣਾ। ਅੱਜ ਤਾਂ ਮੇਰੇ ਕੋਲ ਸਬਜ਼ੀ ਹੈਗੀ, ਜੇ ਅੱਜ ਨਾ ਵੀ ਬਣਿਆ ਨਾ ਤਾਂ ਕੱਲ੍ਹ ਨੂੰ ਬਣਾ ਲੂੰਗੀ। ਉਹਨਾਂ ਨੂੰ ਪੁੱਛ ਲੈਂਦੇ ਵੀ ਕੋਈ ਸਮਾਨ ਮੰਗਾਣਾ ਤਾਂ ਨਹੀਂ ਹੈਗਾ।
ਪੁੱਛ ਲਿਆ।
ਕਿਤੇ ਫਿਰ ਬਾਅਦ ਵਿੱਚ ਕਹੀ ਜਾਏ ਮੈਨੂੰ ਪੁੱਛਦੇ ਨਹੀਂ।
ਘਰ ਦੇ ਸਾਗ ਦਾ ਤੇ ਮੁੱਲ ਦੇ ਸਾਗ ਦਾ ਨਾ ਬਹੁਤ ਜ਼ਿਆਦਾ ਫਰਕ ਹੁੰਦਾ ਹੈ। ਹੁਣ ਭਾਵੇਂ ਇਹਨੂੰ ਰਾਤ ਵੀ ਰੱਖ ਲੈਣੇ ਤਾਂ ਵੀ ਖਰਾਬ ਨਹੀਂ ਹੋਣਾ। ਜਿਹੜਾ ਮੁੱਲ ਦਾ ਸਾਗ ਹੁੰਦਾ ਹੈ। ਲੋ ਜੀ, ਪਾਪਾ ਜੀ ਚੱਲੇ ਖੇਤਾਂ 'ਚ। ਅਸੀਂ ਆਹ ਟਰੈਕਟਰ ਤੇ ਨਾ ਛਤਰੀ ਲਵਾਣੀ ਹੈ, ਮਤਲਬ ਕੱਪੜਾ ਲਵਾਉਣਾ ਹੈ ਛਤਰੀ ਨੂੰ। ਪਾਪਾ ਜੀ ਨੇ ਆਪਣੀ ਜੈਕਟ ਨਾ ਪੱਕੀ ਉਹ ਟੰਗੀ ਹੋਈ ਹੈ ਵੀ ਜੇ ਮੈਨੂੰ ਠੰਡ ਲੱਗੂਗੀ ਜਿੱਥੇ ਹੀ ਮੈਂ ਉੱਥੇ ਹੀ ਜੈਕਟ ਪਾ ਲੈਣੀ ਹੈ।
ਆਹ ਦੇਖ ਕਿੱਡੀ ਕੱਢੀ।
ਕੱਢਾਂ।
ਹੋਰ ਚੱਕਾ।
ਹਾਂ। ਉਹ ਹੋਰ। ਉਹ ਨਹੀਂ ਪਾ ਲਈ ਵਿੱਚ।
ਲੋਕ ਬਾਹਰ ਲੋਕ ਨਹੀਂ
ਇਹਦੇ ਨਾਲ ਹੈ ਨਹੀਂ ਤਾਂ ਲੋਕ।
ਚੱਲ ਜਾਣਾ।
ਹੈ ਦੇਖ ਲਿਓ ਭਰਾ। ਗਿੱਲੀ ਦੇ ਵਿੱਚ ਤਾਂ ਹੈ ਨਹੀਂਗਾ। ਘਰ ਦਾ ਪਹਿਲਾ ਸਬਜ਼ੀਆਂ ਸਾਗ ਬਣਾਉਣ ਲੱਗਿਆ। ਬਾਹਰ ਤੋਂ ਲਿਆਉਣ ਤੋਂ ਮੁੱਲ ਦਾ ਬਥੇਰਾ ਬਣਾ ਲਿਆ, ਹੁਣ ਘਰ ਦਾ ਸਾਗ ਬਣਾ। ਅਜੇ ਅਸੀਂ ਬਰਸੀਨ ਨਹੀਂ ਖਾਣੀ। ਸਰਦੀਆਂ ਦੇ ਵਿੱਚ ਤਾਂ ਉਹ ਕੰਮ ਹੁੰਦਾ ਸਾਡੇ ਘਰੇ, ਸਾਗ ਚੱਲਦਾ ਚੱਲਦਾ।
ਮੈਨੂੰ ਤਾਂ ਹੋ ਗਈ ਵੀ ਜਲਦੀ ਜਾ ਭੁੱਖ ਲੱਗ।
ਲੋ ਜੀ, ਸਾਗ ਸਵਾਰਨ ਨੂੰ ਪੂਰਾ ਅੱਧਾ ਘੰਟਾ ਲੱਗਿਆ, ਸਾਗ ਆਪਣਾ ਸਵਾਰ ਹੋ ਗਿਆ। 3:20 ਹੋ ਗਏ ਨਾ, ਅੱਧਾ ਘੰਟਾ ਤਾਂ ਨਹੀਂ ਲੱਗਿਆ, ਵੱਧ ਲੱਗ ਗਏ, 40 ਮਿੰਟ ਲੱਗ ਗਏ। 2:40 ਤੇ ਲੱਗੀ ਸੀਗੀ, 50, 60, 20, 40 ਮਿੰਟ ਲੱਗ ਗਏ ਪੂਰੇ ਸਾਗ ਸਵਾਰਨ ਨੂੰ। ਤੇ ਹੁਣ ਮੈਂ ਸੋਚਦੀ ਹਾਂ ਵੀ ਸਾਗ ਨੂੰ ਧੋ ਵੀ ਦਵਾਂ। ਜੇ ਧੋ ਹੋ ਗਿਆ ਸਾਗ ਤਾਂ ਹੋਰ ਵੀ ਵਧੀਆ ਗੱਲ ਹੈ, ਹਨਾ, ਨੁੱਚੜ ਜੂਗਾ ਇਹਨੇ। ਲੋ ਜੀ, ਸਟੈਂਡ ਉਹ ਧੋ ਲਵਾਂ ਪਹਿਲਾਂ। ਬਾਏ ਕਰ ਦੇ ਸਾਰਿਆਂ ਨੂੰ। ਤੂੰ ਆਇਆ ਹਰ ਬਾਏ ਹੈ। ਬਾਏ ਕਰ ਦੇ ਪਾਪਾ ਨੂੰ। ਬਾਏ ਕਰ ਦੇ। ਜਾਓ।
ਜਾਏ ਅਸੀਂ।
ਬਾਏ ਕਰ।
ਨਹੀਂ, ਇੱਥੇ ਪੈਟਰੋਲ ਪੰਪ ਸੀ ਤੁਹਾਡੇ, ਬੰਦ ਹੋ ਗਿਆ।
ਹਾਂ, ਉਹ ਤਾਂ ਬੰਦ ਹੋ ਗਿਆ।
ਨਹੀਂ, ਅੰਕਲ ਚੱਲਾ ਏ, ਸਾਨੂੰ ਤੇ ਦਿਖਿਆ ਹੀ ਨਹੀਂ।
ਨਹੀਂ, ਉਹ ਬਾਹਰਲੀ ਸਾਈਡ ਨੂੰ ਜਾ।
ਉਹ ਰਹਿਣ ਦੋ।
ਬਾਏ ਕਰ ਦੋ। ਚਲੋ ਜਾਓ, ਬਾਏ।
ਚੱਲ ਠੀਕ ਆ।
ਬਾਏ। ਫੋਨ ਕਰ ਦਿਓ ਜਾ ਕੇ। ਲੋ ਜੀ, ਮੇਰੀ ਫਰੈਂਡ ਆਈ ਸੀਗੀ ਮੈਨੂੰ ਦੀਵਾਲੀ ਦੇਣ, ਠੀਕ ਹੈ, ਹਰਪ੍ਰੀਤ। ਅੱਜ ਇੰਨੇ ਦਿਨਾਂ ਬਾਅਦ ਆਏ ਆ ਇਹ ਆਪਣੇ ਘਰੇ। ਤੇ ਟਾਈਮ ਹੋ ਰਿਹਾ ਜੀ ਸ਼ਾਮ ਦਾ, ਠੀਕ ਹੈ। ਆਪਾਂ ਵੀ ਲਾਈਟਾਂ ਔਨ ਕਰ ਦਈਏ। ਤੇ ਮੈਂ ਸਾਗ ਰੱਖਿਆ ਹੋਇਆ, ਸਾਗ ਮੇਰਾ ਰੱਖਿਆ ਹੋਇਆ ਹੈ ਦੁਪਹਿਰ ਦਾ 2 ਵਜੇ ਦਾ, 1:30 2 ਵਜੇ ਦਾ ਸਾਗ ਰੱਖਿਆ। ਸਾਗ ਦਾ ਪਿਆ ਹੀ ਨਹੀਂ ਮੁੱਕਣ ਚਾਹੁੰਦਾ ਹੈਗਾ। ਹੁਣ ਆਲਣ ਪਾਉਂਗੀ ਸਾਗ 'ਚ। ਆਹ ਜੇ ਮੈਂ ਕੱਪੜੇ ਲਾਏ ਹੋਏ ਨੇ ਮਸ਼ੀਨ 'ਚ। ਪਾਣੀ ਦੀ ਪਿਆਸ ਲੱਗ ਰਹੀ ਹੈ ਮੈਨੂੰ। ਪਹਿਲਾਂ ਉੱਪਰਲੀ ਲਾਈਟਾਂ ਵੀ ਔਨ ਕਰੇ ਜੀ। ਪਹਿਲਾਂ ਸਾਡੀ ਮੋਟਰ ਨਹੀਂ ਚੱਲੀ ਹੈਗੀ, ਅਸੀਂ ਮੋਟਰ ਨੂੰ ਦੇਖੀਏ ਵੀ ਬਈ ਮੋਟਰ ਕਿਉਂ ਨਹੀਂ ਚੱਲ ਰਹੀ ਹੈਗੀ, ਹੈ ਨਾ। ਆਹ ਦੇਖ ਲਓ, ਮੰਜੀ ਖੜੀ ਕਰਤੀ ਇਹਨਾਂ ਨੇ, ਉਹ ਕਰਤੀ, ਸੁੱਟ ਗਈ ਮੰਜੀ ਨੀਚੇ। ਇਹ ਮੈਂ ਮਰ ਜਾ, ਤਾਰ ਹੀ ਤੋੜਤੀ, ਮੰਜੀ ਡਿੱਗ ਗਈ, ਤਾਰ ਟੁੱਟ ਗਈ। ਪਹਿਲਾਂ ਮੰਜੀ ਖੜੀ ਕਰਾਂ। ਤੇ ਪਹਿਲਾਂ ਸਾਡੇ ਇੱਧਰ ਭੂਆ ਜੀ ਆਏ ਹੋਏ ਸੀਗੇ, ਉਹਨਾਂ ਦੇ ਨੂੰਹ ਆਏ ਹੋਏ ਸੀਗੇ, ਉਹਨਾਂ ਕੋਲੇ ਬੈਠੀ ਸੀਗੀ। ਖੜ ਜਾ ਖਾਣ, ਤੇਰਾ ਕਟਾਈ ਕਰੀ। ਹਾਂ ਹੈ, ਆ ਜਾ ਉਰੇ ਆ ਜਾ। ਕਹਿੰਦਾ ਮੇਰੀ ਵੀਡੀਓ ਬਣਾ ਦੋ, ਮੈਨੂੰ ਵੀ ਦਿਖਾ ਦਿਓ ਮਾਮੀ, ਮੈਨੂੰ ਵੀ ਦਿਖਾ ਦਿਓ ਕਹਿੰਦਾ।
ਮੰਜੀ ਡਿੱਗਣ ਨਾਲ ਨਾ ਤਾਰ ਟੁੱਟ ਗਈ, ਜੋੜ ਟੁੱਟ ਗਿਆ ਜਾਣੀ। ਬਸ ਹੁਣ ਆਲਣ ਪਾਈਏ ਸਾਗ 'ਚ। ਆਲਣ ਪਾ ਕੇ ਪਾਪਾ ਜੀ ਹੁਣੀ, ਸਰਦਾਰ ਜੀ ਵਿੱਚ ਊਧਮ ਮੇਰਾ ਸਾਰੇ ਖੇਤਾਂ 'ਚ ਨੇ। ਹੋਰ ਕਿਹੜੀ ਤਾਰ ਟੁੱਟ ਗਈ? ਹੋਰ ਵੀ ਟੁੱਟੇ ਇਹਦਾ। ਕਿਆ ਚੱਕਰ ਪੈ ਗਿਆ? ਚੱਲ ਕਿਉਂ ਨਹੀਂ ਰਹੀ ਇਹ ਲਾਈਟ? ਕੁਛ ਹੋਰ ਨਹੀਂ। ਆਹ ਤਾਰ ਤਾਂ ਸਹੀ ਹੈ। ਲਾਈਟ ਤਾਂ ਆ ਰਹੀ ਹੈ, ਥੋੜੀ ਆ ਰਹੀ ਹੈ। ਮੈਂ ਤਾਂ ਜਿਵੇਂ ਕਹਿ ਦਿੰਦੇ ਵੀ ਕਰੰਟ ਥੋੜਾ ਜਾ ਰਿਹਾ। ਕਿਆ ਚੱਕਰ ਪੈ ਗਿਆ? ਆ ਵੀ ਟੁੱਟੀ ਹੈ। ਇਹ ਤਾਂ ਮੱਛਰ ਬਾਹਲਾ ਹੋ ਗਿਆ ਬਈ। ਕੱਲ ਦੀ 2 ਵਜੇ ਦੀ ਸਾਗ ਦਾ ਵਿਆਹ ਕਰਨ ਲੱਗੀ ਹੋਈ ਹਾਂ, ਅੱਜ ਵੀ 2 ਵਜ ਲਏ। ਮੁੜ ਕੇ ਹੁਣ ਰਾਤ ਦੇ ਵੱਜ ਰਹੇ ਨੇ, ਮੈਨੂੰ ਲੱਗਦਾ 6:30 ਕੁਛ ਹੋ ਰਹੇ ਨੇ। ਮੈਨੂੰ ਤਾਂ ਊਧਮ ਆ ਗਿਆ ਸ਼ਾਇਦ। ਮੈਂ ਦੇਖਦੀ ਹਾਂ, ਚਲੋ ਚੱਲ ਗਈ। ਤਾਰ ਤਾਂ ਨੰਗੀ ਬਾਰੇ ਕੀ ਕਰਾਂ? ਚਲ ਕੋਈ ਨਹੀਂ, ਉਹ ਲਪੇਟ ਦੂੰਗੀ ਅੱਜ, ਆਪ ਹੀ ਬੰਦ ਕਰ ਦੂੰਗੀ ਮੈਂ ਸਵੇਰੇ। ਪਾਪਾ ਨਹੀਂ ਆਇਆ?
ਪਾਪਾ ਨਹੀਂ ਆਇਆ।
हाँ।
ਇੱਕ ਝੋਲਾ ਦੀ।
दे माँ, क्या करना है? हैं?
ਲਾਈਟ ਲਵਾ ਕੇ ਲਿਆਣੀ।
किसके?
ਬੰਪਰ ਪਰ ਟਰੈਕਟਰ ਕੀ।
अच्छा अच्छा, ਉਹ ਲਿਆਇਆ ਹੁਣ ਬੰਪਰ ਖੋਲ ਕੇ। ਉੱਪਰ ਕੋਠੇ ਪਰ ਕਿਸੇ ਨੇ ਨਹੀਂ ਜਾਣਾ ਹੈਗਾ। ਉਹ ਇੱਕ ਤਾਰ ਉੱਥੇ ਨੰਗੀ ਹੈ, ਮੈਂ ਹੀ ਜੋੜ ਲਾ ਕੇ ਆਂਟੀਆਂ ਲਾਇਆ ਸੀ। ਉਹ ਕਿਤੇ ਮੰਜੀ ਮੁੰਜੀ ਗਿਰ ਗਈ, ਉਹ ਚਲੀ ਨਹੀਂ। ਸਾਡੀ ਆਹ ਲਾਈਟ ਬੜੀ ਖਰਾਬ ਕਰਦੀ ਹੈ ਬਈ। ਝੋਲਾ ਪੁੱਤ ਆਹੀ ਹੈ, ਇਸ ਤੇ ਬੜਾ ਝੋਲਾ ਤਾਂ ਨਹੀਂ ਹੈਗਾ। ਮਾਸੀ ਆਈ ਤੀ, ਮਾਸੀ ਆ ਕੇ ਹੁਣੇ ਹੁਣੇ ਗਈ ਹੈ। ਮਾਸੀ ਹਰ ਮਾਸੜ ਹੈ।
ਲੋ ਵੀ ਉਦਮ ਦੀ ਮਾਸੀ ਆਈ, ਠੀਕ ਹੈ, ਦੀਵਾਲੀ ਲੈ ਕੇ। ਹਾਂ, ਚਾਦਰ ਹੈ।
ਚਾਦਰ ਹੈ। ਇਹ ਡਰਾਈ ਫਰੂਟ ਹੈ।
ਖਾ ਲੈ ਕਾਜੂ, ਮਾਸੀ ਕਾਜੂ ਦੇ, ਕਾਜੂ ਕਾਜੂ ਕਰਦੀ। ਠੀਕ ਹੈ। ਲੋ ਜੀ, ਇਹ ਕੋਟਨ ਦੀ ਚਾਦਰ ਆਈ ਆਪਾਂ ਨੂੰ, ਠੀਕ ਹੈ। ਆਪਾਂ ਇਹਨੂੰ ਕਿਸੇ ਉੱਤੇ ਵਿਛਾਵਾਂਗੇ। ਉਧਰ ਡਰਾਈ ਫਰੂਟ ਖਾ ਲੈ ਬਸ।
10 ਰੁਪਏ।
ਹੂੰ।
20 ਰੁਪਏ ਲੈ ਲਿਓ।
20-30 ਰੁਪਏ ਦੇਣਾ। ਆਪਣੇ ਕਾਜੂ ਸਾਂਭ ਲਈ ਹੁਣ।